ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤਾਂ ਬੱਚਿਓ, ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਲੈ ਕੇ ਆਏ ਹਾਂ ਮੀਂਹ ਦਾ ਇੱਕ ਦਿਨ ਲੇਖ ਪੰਜਾਬੀ ਵਿੱਚ। ਤਾਂ ਬੱਚਿਓ, ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਚਲੋ ਅੱਜ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਜੂਨ ਦਾ ਮਹੀਨਾ ਸੀ। ਧਰਤੀ ਭੱਠੀ ਵਾਂਗ ਤਪ ਰਹੀ ਸੀ। ਸਾਰੇ ਲੋਕ ਗਰਮੀ ਤੋਂ ਰਾਹਤ ਚਾਹੁੰਦੇ ਸਨ। ਹਰ ਤਰ੍ਹਾਂ ਦੇ ਲੌਕਿਕ ਵਸੀਲੇ ਉਹਨਾਂ ਨੂੰ ਘੜੀ ਦੋ ਘੜੀ ਹੀ ਚੈਨ ਦਿੰਦੇ ਸਨ। ਪਰ ਕੁਦਰਤੀ ਤੌਰ 'ਤੇ ਰਾਹਤ ਦਾ ਵਸੀਲਾ ਤਾਂ ਮੀਂਹ ਹੀ ਸੀ। ਸਭ ਅਸਮਾਨ ਵੱਲ ਟਿਕਟਕੀ ਲਾਈ ਪਰਮਾਤਮਾ ਅੱਗੇ ਮੀਂਹ ਲਈ ਪ੍ਰਾਰਥਨਾ ਕਰ ਰਹੇ ਸਨ। ਅਖੀਰ ਬੱਦਲ ਪਰਮਾਤਮਾ ਦਾ ਵਰਦਾਨ ਬਣ ਕੇ ਅਸਮਾਨ 'ਤੇ ਆ ਪਹੁੰਚੇ। ਸਾਰਿਆਂ ਨੂੰ ਮੀਂਹ ਦੀ ਆਸ ਹੋਈ। ਹਵਾ ਵਿੱਚ ਹੁਣ ਪਹਿਲਾਂ ਜਿਹੀ ਗਰਮੀ ਨਹੀਂ ਸੀ। ਸਾਰਾ ਵਾਤਾਵਰਨ ਸੁਹਾਵਣਾ ਹੋ ਗਿਆ ਸੀ। ਮੋਰਾਂ ਦੇ ਬੋਲ ਸੁਣਾਈ ਦੇਣ ਲੱਗੇ ਸਨ। ਬੱਚੇ ਵੀ ਗਲੀਆਂ ਵਿੱਚ ਰੌਲਾ ਪਾਉਂਦੇ ਸੁਣਾਈ ਦੇ ਰਹੇ ਸਨ, "ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ।" ਅਚਨਚੇਤ ਹੀ ਕਣੀਆਂ ਪੈਣ ਲੱਗ ਪਈਆਂ। ਸਭ ਲੋਕ ਇਸ ਮੀਂਹ ਦਾ ਆਨੰਦ ਲੈਣ ਲਈ ਬਾਹਰ ਆ ਗਏ। ਮੀਂਹ 'ਚ ਭਿੱਜ ਕੇ ਸਾਰੇ ਆਪਣੀ ਖੁਸ਼ੀ ਦਾ ਇਜ਼ਹਾਰ ਕਰ ਰਹੇ ਸਨ। ਇਨਸਾਨ ਤਾਂ ਕੀ, ਜੀਵ-ਜੰਤੂ, ਰੁੱਖ, ਬਨਸਪਤੀ ਨੇ ਵੀ ਮੀਂਹ ਨਾਲ ਗਰਮੀ ਤੋਂ ਰਾਹਤ ਮਹਿਸੂਸ ਕੀਤੀ। ਧਰਤੀ ਨੇ ਵੀ ਮਿੱਠੀ-ਮਿੱਠੀ ਸੁਗੰਧ ਫੈਲਾਉਣੀ ਸ਼ੁਰੂ ਕਰ ਦਿੱਤੀ। ਕਿਸਾਨਾਂ ਨੇ ਆਪਣੀ ਆਸ ਨੂੰ ਸਫਲ ਹੁੰਦਿਆਂ ਦੇਖਿਆ। ਬੱਚੇ ਵਿੱਚ ਹੀ ਖੇਡਦੇ ਖੁਸ਼ੀ ਮਨਾ ਰਹੇ ਸਨ। ਉਹ ਮੀਂਹ ਦੇ ਇਸ ਦਿਨ ਦਾ ਪੂਰਾ ਆਨੰਦ ਮਾਣ ਰਹੇ ਸਨ। ਸਾਰੇ ਇਹ ਮਹਿਸੂਸ ਕਰ ਰਹੇ ਸਨ ਕਿ ਪਾਣੀ ਬਿਨਾਂ ਮਨੁੱਖ ਦਾ ਜੀਵਨ ਸੰਭਵ ਨਹੀਂ ਹੈ। ਮੀਂਹ ਨਾਲ ਮਨੁੱਖ ਦਾ ਹੀ ਨਹੀਂ, ਪਸ਼ੂ ਪੰਛੀਆਂ, ਰੁੱਖਾਂ ਅਤੇ ਵੇਲ ਬੂਟਿਆਂ ਦਾ ਵੀ ਜੀਵਨ ਵਿਕਸਿਤ ਹੁੰਦਾ ਹੈ। ਚਾਰ ਚੁਫੇਰੇ ਹਰਿਆਵਲ ਨਾਲ ਭਰ ਜਾਂਦਾ ਹੈ। ਇਹ ਹਰਿਆਵਲ ਹੀ ਜੀਵਨ ਦੀ ਨਿਸ਼ਾਨੀ ਹੈ। ਮੀਂਹ ਜਿੱਥੇ ਵਾਤਾਵਰਨ ਨੂੰ ਜੀਵਨ ਦਿੰਦਾ ਹੈ, ਉੱਥੇ ਇਹ ਇਸ ਵਿੱਚ ਖੁਸ਼ੀਆਂ ਤੇ ਉਤਸ਼ਾਹ ਵੀ ਪੈਦਾ ਕਰਦਾ ਹੈ। ਮੀਂਹ ਸਾਡੇ ਜੀਵਨ ਦੇ ਵਿਕਾਸ ਲਈ ਜ਼ਰੂਰੀ ਹੈ। ਤਾਂ ਬੱਚਿਓ, ਇਹ ਸੀ ਵਰਖਾ ਦਾ ਇੱਕ ਦਿਨ, ਮੀਂਹ ਦਾ ਇੱਕ ਦਿਨ ਲੇਖ। ਤਾਂ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਮਿਲਦੇ ਆ ਅਗਲੀ ਵੀਡੀਓ ਵਿੱਚ।